ਡੱਲੇਵਾਲ ਦੀ ਭੁੱਖ ਹੜਤਾਲ ਨੂੰ ਅੱਜ 31 ਦਿਨ ਹੋ ਗਏ ਨੇ ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਸੁਝਾਅ ਦਿੱਤੇ ਗਏ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਇਸ ਗੱਲ ਦੀ ਚਰਚਾ ਹੋਈ ਕਿ ਪੰਜਾਬ ਸਰਕਾਰ ਡੱਲੇਵਾਲ ਨੂੰ ਮੈਡੀਕਲ ਟ੍ਰੀਟਮੈਂਟ ਦੇ ਲਈ ਜਿਹੜਾ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਵੇ, ਪਰੰਤੂ ਹੁਣ ਉੱਥੇ ਹੀ ਪ੍ਰਧਾਨ ਸਾਹਿਬ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਹਸਪਤਾਲ ਨਹੀਂ ਜਾਵਾਂਗਾ। ਤੇ ਦੂਜੇ ਪਾਸੇ ਅੱਧੀ ਕੈਬਨਿਟ ਜਿਹੜੀ ਕਿ ਖਨੌਰੀ ਬਾਰਡਰ ਪਹੁੰਚੀ ਤੇ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਤੇ ਜਿਸ ਦੇ ਦੌਰਾਨ ਡੱਲੇਵਾਲ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਤੇ ਅੱਜ ਪੂਰੇ 31 ਦਿਨ ਹੋ ਗਏ ਨੇ ਤੇ ਜਗਜੀਤ ਡੱਲੇਵਾਲ ਭੁੱਖ ਹੜਤਾਲ ਤੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੀ ਸਿਹਤ ਦਿਨੋ ਦਿਨ ਡਾਊਨ ਹੁੰਦੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਚਿੰਤਤ ਨਜ਼ਰ ਆ ਰਹੀਆਂ ਨੇ। ਤੇ ਦੂਜੇ ਪਾਸੇ ਹੁਣ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਪਾਸੇ 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦੇ ਦਿੱਤਾ ਹੈ ਤੇ ਲਗਾਤਾਰ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ ਤੇ ਅੱਜ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਦੋਹਾਂ ਫਾਰਮਾਂ ਦੇ ਜਿਹੜੇ ਕਿ ਕਿਸਾਨ ਜਥੇਬੰਦੀਆਂ ਸ਼ਾਮਲ ਹੋਣਗੀਆਂ ਤੇ ਐਸਕੇਐਮ ਨੂੰ ਲੈ ਕੇ ਜਿਹੜੀ ਕਿ ਮੀਟਿੰਗ ਹੋਵੇਗੀ ਤੇ ਜਿਸ ਤੋਂ ਬਾਅਦ ਕੋਈ ਵੱਡਾ ਫੈਸਲਾ ਨਿਕਲ ਕੇ ਬਾਹਰ ਆ ਸਕਦਾ ਹੈ। ਡੱਲੇਵਾਲ ਨੂੰ ਅੱਜ 31 ਦਿਨ ਹੋ ਗਏ ਨੇ।
ਲੱਖ ਕਿਸਾਨ ਮਰ ਚੁੱਕੇ,
ਬਿਲਕੁਲ ਠੀਕ ਹੈ ਜੀ। ਉਦੋਂ ਕੁਛ ਜਿਹੜਾ ਗਿਣਤੀ 'ਚ ਉਹਦਾ ਹਿਸਾਬ ਕਿਤਾਬ ਵੀ ਕੋਈ ਨਹੀਂ ਜੀ। ਬਿਲਕੁਲ ਠੀਕ ਹੈ।
ਮਰ ਗਿਆ।
ਹੂੰ
ਤੱਕ ਬੜੀਆਂ ਸਰਕਾਰਾਂ ਬਣ ਗਈਆਂ,
ਹੂੰ
ਕਿਸੇ ਨੇ ਕਿਸਾਨਾਂ ਦੀ ਖੁਦਕੁਸ਼ੀ ਰੋਕਣ ਲਈ ਸਟੈਪ ਹੀ ਨਹੀਂ ਚੁੱਕਿਆ,
ਬਿਲਕੁਲ ਠੀਕ ਹੈ ਜੀ।
ਸੋਚਿਆ ਹੀ ਨਹੀਂ।
ਹੂੰ
ਔਰ ਇਸ ਤੋਂ ਵੀ ਮੈਂ ਤਾਂ ਇਹ ਕਹੂੰਗਾ ਕਿ ਸਰਕਾਰਾਂ ਨਾਲੋਂ ਵੱਡਾ ਦੋਸ਼ ਸਾਡੇ ਲੀਡਰਾਂ ਦਾ,
ਹੂੰ
ਕਿਸਾਨ ਲੀਡਰਾਂ ਦਾ,
ਹੂੰ
ਜਿਨ੍ਹਾਂ ਨੇ ਇਹਦੇ 'ਤੇ ਕੋਈ ਨੋਟਿਸ ਹੀ ਨਹੀਂ ਲਿਆ, ਲੜੇ ਹੀ ਨਹੀਂ।
ਹੂੰ ਹੂੰ
ਕਿਸਾਨ ਮਰ ਜਾਂਦਾ ਹੈ, ਭੋਗ 'ਤੇ ਅਸੀਂ ਬੋਲ ਦਿੰਦੇ ਹਾਂ,
ਹੂੰ
ਸਰਕਾਰਾਂ ਦੇ ਨਾਲ ਰੌਲਾ ਪਾ ਲੈਂਦੇ ਹਾਂ, ਥੋੜ੍ਹੇ ਬਹੁਤੇ ਦੋ ਪੈਸੇ ਦਵਾ ਦਿੰਦੇ ਹਾਂ।
ਹੂੰ
ਤੋਂ ਬਗੈਰ ਕਦੇ ਕਿਸੇ ਨੇ ਇਹ ਨਹੀਂ ਸੋਚਿਆ ਵੀ ਕੱਲ੍ਹ ਨੂੰ ਮਰੇ ਹੀ ਨਾ ਕੋਈ।
ਹੂੰ ਬਿਲਕੁਲ ਠੀਕ ਹੈ ਤੁਹਾਡੀ ਗੱਲ।
ਉਹ ਆਪਾਂ ਜਿਹੜੀ ਲੜਾਈ ਲੜ ਰਹੇ ਹਾਂ ਅਰੋੜਾ ਜੀ, ਇਹ ਮਰਨ ਤੋਂ ਰੋਕਣ ਦੀ ਇੱਕ ਕੋਸ਼ਿਸ਼ ਹੈ।
ਬਿਲਕੁਲ ਠੀਕ ਹੈ ਜੀ।
ਵਾਹਿਗੁਰੂ ਕਿਰਪਾ ਕਰੇ ਇਹ ਤਾਂ ਆਪਾਂ ਜਿੱਤ ਗਏ
ਹੂੰ
ਤਾਂ ਕੁਛ ਸਾਡਾ ਯੋਗਦਾਨ ਪੈ ਜੂ ਕਿਸਾਨਾਂ ਨੂੰ ਮਰਨ ਤੋਂ ਰੋਕਣ 'ਚ।
ਠੀਕ ਹੈ ਜੀ।
ਦੂਜਾ ਵੱਡਾ ਯੋਗਦਾਨ ਸਾਡਾ ਇਹ ਪੈ ਜੂ, ਜਿਹੜੇ ਰੋਜ਼ ਸਾਨੂੰ ਬਦਨਾਮ ਕਰਦੇ ਆ ਨਾ,
ਹੂੰ
ਪਾਣੀ ਮੁਕਾਤਾ ਇਹਨਾਂ ਨੇ, ਪਾਣੀ ਮੁਕਾਤਾ ਇਹਨਾਂ ਨੇ।
ਹੂੰ
ਡਾਇਵਰਸੀਫਿਕੇਸ਼ਨ ਉਨਾ ਚਿਰ ਨਹੀਂ ਹੋਣੀ ਜਿੰਨਾ ਚਿਰ MSP ਦੀ ਗਰੰਟੀ ਨਹੀਂ ਮਿਲਦੀ।
ਹੂੰ ਬਿਲਕੁਲ ਠੀਕ ਹੈ ਜੀ।
ਔਰ ਡਾਇਵਰਸੀਫਿਕੇਸ਼ਨ ਤੋਂ ਬਿਨਾਂ ਪਾਣੀ ਨਹੀਂ ਬਚ ਸਕਦਾ।
ਬਿਲਕੁਲ ਠੀਕ ਹੈ ਜੀ, ਹੱਲ ਕੋਈ ਨਹੀਂ ਹੈਗਾ ਉਹ ਤੋਂ ਇਲਾਵਾ।
ਜਿਹੜੇ ਰੋਜ਼ ਗੱਲਾਂ ਤਾਂ ਕਰ ਦਿੰਦੇ ਆ ਕਿ ਤੁਸੀਂ ਜਵਾਕਾਂ ਵਾਸਤੇ ਪਾਣੀ ਨਹੀਂ ਛੱਡਣਾ, 15 ਸਾਲ ਦਾ ਪਾਣੀ ਰਹਿ ਗਿਆ, ਕੋਈ ਕਹਿੰਦਾ 17 ਸਾਲ ਦਾ ਰਹਿ ਗਿਆ। ਕਰੋ ਤੇ ਸਹੀ ਕੁਛ ਫਿਰ ਇਹਦੀ ਖਾਤਰ।
ਬਿਲਕੁਲ ਠੀਕ ਹੈ ਜੀ।
ਸੋ ਇਸ ਕਰਕੇ ਅਸੀਂ ਪਰਵਾਹ ਨਾ ਕਰੋ, ਮਰ ਜਾਵਾਂਗੇ ਪਰ ਲੇਕਿਨ ਸਰਕਾਰ ਦੇ ਸਿਰ ਠੀਕਰਾ ਫੁੱਲਾਂਗੇ। ਘੱਟੋ ਘੱਟ ਇਹ ਤਾਂ ਹੋਏਗਾ ਨਾ, ਇਤਿਹਾਸ ਲਿਖਿਆ ਜਾਣਾ, ਇਹ ਵੀ ਚਾਰ ਅੱਖਰ ਲਿਖੇ ਜਾਣੇ ਆ। ਕਿਸੇ ਬੰਦੇ ਨੇ, ਜੇਕਰ ਕਿਸੇ ਨੇ ਕਿਸਾਨਾਂ ਦੀ ਗੱਲ ਸੁਣੀ ਹੀ ਨਹੀਂ, ਤਾਂ ਕਿਸੇ ਨੇ ਯਾਰ ਕਿਸਾਨਾਂ ਦੀ ਖਾਤਰ ਮੌਤ ਗਲੇ ਲਾਈ ਹੈ। ਸੋ ਇਸ ਕਰਕੇ ਪੂਰੀ ਤਰ੍ਹਾਂ ਪ੍ਰਪੇਅਰ ਹੋ ਕੇ ਬੈਠੇ ਹਾਂ। ਬੋਡੀ ਆਰਗਨਸ ਦੀ ਤਾਂ ਫਿਕਰ ਕਰਨ ਦੀ ਲੋੜ ਹੈ ਜੇ ਜਿਉਂਦੇ ਰਹਿਣ ਵਾਸਤੇ ਬੈਠੇ ਹੋਈਏ। ਆਪਾਂ ਤੇ ਜਾਂ ਤਾਂ ਮੰਗ ਮੰਨੀ ਜਾਏ ਜਾਂ ਫਿਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪਣੀ ਜਿਹੜਾ ਅਹਿਦ ਕਰਕੇ ਤੁਰੇ ਆ, ਉਹ ਅਹਿਦ ਪੂਰਾ ਕਰ ਦੇਵੇ। ਅਸਲ ਇਹ ਹੈ। ਧੰਨਵਾਦ ਤੁਹਾਡਾ, ਤੁਸੀਂ ਸਾਰੇ ਆਏ ਹੋ। ਮੈਂ ਸਾਰਿਆਂ ਦਾ, ਡਾਕਟਰ ਸਾਹਿਬ ਦਾ ਵੀ, ਕੁੜੀਆਂ ਸਾਹਿਬ ਦਾ ਵੀ, ਉਧਰ ਬੈਠੇ ਨੇ ਧਾਲੀਵਾਲ ਸਾਹਿਬ, ਤੁਸੀਂ ਆਏ ਹੋ, ਜਿਹੜੇ ਹੋਰ ਆਫੀਸਰ ਸਾਹਿਬਾਨ ਆਏ ਨੇ, ਸਭ ਦਾ ਧੰਨਵਾਦ ਕਰਦਾ ਮੈਂ।
ਚਲੋ।